ਕਰੇ ਜਾਵੇ ਲੱਡੀ ਪੁੱਜੀ ਦਾ ਨਾ ਸੋ ਜਾਵੇ। ਸਤਿ ਸ੍ਰੀ
ਇਹ ਆ ਖਾਲਸਾ ਜੀ, ਇਹ ਆ ਬੰਦਾ।
ਅਮਰਜੀਤ ਸਿੰਘ ਆ ਜੀ।
ਅਮਰਜੀਤ ਸਿੰਘ ਜੀ, ਇੱਥੇ ਗੁਰਦੁਆਰੇ ਆਏ ਹੋ, ਕੀ ਘਟਨਾ ਹੋਈ ਹੈ?
ਇਹ ਜੀ ਅ, ਕੋਈ ਮੰਗੂ ਮੱਟ ਮੇਰਾ ਬੱਚਾ ਵਾ ਉਹ ਕਿਸੇ ਕੰਮ ਕਾਰਨ ਇੱਥੇ ਕੱਲ ਆਇਆ ਸੀਗਾ, ਉਹਨੂੰ ਹਨੇਰਾ ਹੋ ਗਿਆ ਤਾਂ ਗੁਰਦੁਆਰੇ ਦੇ ਵਿੱਚ ਠਹਿਰ ਗਿਆ।
ਜੀ। ਠੀਕ ਹੈ ਬਾਬਾ ਜੀ।
ਠਹਿਰ ਗਿਆ ਤੇ ਇੱਕ ਬੰਦਾ ਬੇਅਦਬੀ ਕਰਨ ਦੇ ਇਰਾਦੇ 'ਚ ਆਇਆ ਦਸ ਵੱਜ ਕੇ ਦਸ ਮਿੰਟ ਤੇ, ਉਹ ਆ ਕੇ ਬਾਥਰੂਮ ਦੇ ਵਿੱਚ ਲੁੱਕ ਗਿਆ।
ਜੀ ਬਾਬਾ ਜੀ।
ਬਾਥਰੂਮ ਦੇ ਵਿੱਚ ਲੁਕਿਆ ਤੇ ਰਾਤ ਨੂੰ ਕਿਤੇ ਮੰਗੂ ਮੱਟ ਨੇ ਦੇਖ ਲਿਆ, ਮੰਗੂ ਨੇ ਉਹ ਦੇਖਿਆ ਤਾਂ ਉਹ ਗੁਰੂ ਘਰ ਦੀ ਬੇਅਦਬੀ ਕਰਨ ਭੱਜਿਆ ਤੇ ਉਹ ਮੂਹਰੇ ਮੰਗੂ ਹੋਇਆ ਤੇ ਉਹਦੇ ਤੇ ਅਟੈਕ ਕੀਤਾ ਉਹਨੇ।
ਜੀ।
ਅਟੈਕ ਕੀਤਾ ਤੇ ਜਦੋਂ ਉਹਨੇ ਉਹਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਉਹਨੇ ਪੁੱਛਿਆ ਕੀ ਗੱਲ ਹੋਈ ਆ ਕੀ ਨਹੀਂ ਹੋਈ। ਉਹ ਕਹਿੰਦਾ ਵੀ ਮੈਂ ਤਾਂ ਤੁਹਾਡਾ ਧਰਮ ਹੈ, ਸਾਡਾ ਧਰਮ ਹੋਰ ਆ, ਤੁਹਾਡਾ ਧਰਮ ਹੋਰ ਆ, ਐਂ ਕਹਿੰਦਾ ਸੀਗਾ। ਉਹਦੇ ਕਾਰਨ ਦੇ ਵਿੱਚ ਉਹਨੂੰ ਫੜਿਆ ਗਿਆ, ਫੜਿਆ ਗਿਆ, ਫੜ ਕੇ ਕੇ ਉਹਨੇ ਗੱਲਾਂ ਬਾਤਾਂ ਕੀਤੀਆਂ ਤੇ ਉਹ ਫੇਰ ਭੱਜਿਆ। ਭੱਜ ਭੁੱਜ ਕੇ ਫੇਰ ਇਹਨਾਂ ਨੇ ਅਟੈਕ ਕੀਤਾ ਉਹਦੇ ਤੇ, ਮੰਗੂ ਮੱਟ ਤੇ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਮੰਗੂ ਮੱਟ ਨੂੰ, ਉਹਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਉਹ ਮਾਰਿਆ ਗਿਆ।
ਅਮਰਜੀਤ ਸਿੰਘ ਕੀ ਲੱਗਦੇ ਤੁਹਾਡੇ ਜਿਹੜੇ ਮੰਗੂ ਮੱਟ?
ਮੰਗੂ ਮੱਟ ਮੇਰਾ ਬੱਚਾ ਲੱਗਦਾ ਜੀ।
ਤੇ ਕਿੱਦਾਂ ਰੁਕੇ ਸੀ ਇੱਥੇ, ਰਾਤ ਰੁਕੇ ਸੀ ਉਹ?
ਉਹ ਰਾਤ ਰੁਕਿਆ ਸੀਗਾ ਤੇ ਮੈਨੂੰ ਉਹਨੇ ਕੱਲ ਕਿਹਾ ਸੀ ਵੀ ਮੈਂ ਇੱਥੇ ਫਗਵਾੜੇ ਮੈਨੂੰ ਲੇਟ ਹੋ ਗਿਆ ਤਾਂ ਮੈਂ ਇੱਥੇ ਰੁਕਣਾ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਰੁਕ ਜਾ।
ਠੀਕ ਹੈ ਬਾਬਾ ਜੀ, ਹੁਣ ਕੀ ਮੰਗ ਕਰਦੇ ਆ?
ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਇਹ ਗੱਲਾਂ ਨੂੰ ਹਟਾਵੇ, ਬੇਅਦਬੀਆਂ ਨੂੰ ਹਟਾ- ਰੋਕੇ ਤੇ ਉਹਦੇ ਤੇ ਜਾਣੀ ਕਿ ਨਿਗਰਾਨੀ ਰੱਖੇ ਕਿਉਂ ਹੁੰਦੀਆਂ ਨੇ ਕਿਹੜਾ। ਉਹਨੇ ਇਹ ਵੀ ਕਿਹਾ ਵੀ ਮੈਨੂੰ ਤਿੰਨ ਸਾਢੇ ਤਿੰਨ ਹਜ਼ਾਰ ਰੁਪਏ ਕਿਸੇ ਨੇ ਦਿੱਤਾ।
ਜੀ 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 ਬਾਬਾ ਜੀ।
ਠੀਕ ਆ, ਤੇ ਉਹਨੇ ਕਿਸੇ ਦਾ ਨੰਬਰ ਵੀ ਦਿੱਤਾ ਵੀ ਜਿਹਨੇ ਬੇਅਦਬੀ ਕਰਨ ਨੂੰ ਕਿਹਾ ਸੀਗਾ।
ਠੀਕ ਹੈ ਬਾਬਾ ਜੀ।
ਉਹਦਾ ਨੰਬਰ ਵੀ ਦਿੱਤਾ ਵਾ ਤੇ ਉਹ ਪੁਲਿਸ ਨੂੰ ਦੇ ਦਿੱਤਾ ਗਿਆ ਨੰਬਰ ਉਹਦਾ, ਠੀਕ ਆ। ਇਹ ਬੇਅਦਬੀਆਂ ਜਾਣ ਬੁੱਝ ਕੇ ਉਹ ਪੈਸੇ ਉਹਨੂੰ ਦਿੱਤੇ ਗਏ ਸੀਗੇ। ਬਾਅਦ ਦੇ ਵਿੱਚ ਉਹਨੂੰ ਕਮਲਾ ਕਰਾਰ ਦੇ ਦਿੱਤਾ ਗਿਆ ਜਾਂਦਾ ਵੀ ਇਹ ਕਮਲਾ ਵਾ। ਕਮਲਾ ਕੁਮਲਾ ਕੋਈ ਨਹੀਂ ਹੁੰਦਾ ਹੈਗਾ, ਠੀਕ ਆ। ਉਹ ਸਿਰਫ ਇੱਕ ਸਾਜ਼ਿਸ਼ ਹੁੰਦੀ ਆ। ਸਾਜ਼ਿਸ਼ ਦੇ ਤਹਿਤ ਸਾਡੇ ਅਟੈਕ, ਗੁਰੂ ਤੇ ਧਰਮ ਤੇ ਅਟੈਕ ਕੀਤਾ ਜਾਂਦਾ ਔਰ ਸਾਨੂੰ ਯਾਨੀ ਕਿ ਬਦਨਾਮ ਕੀਤਾ ਜਾਂਦਾ। ਗੁਰੂ ਦੇ ਅੰਗ ਪਹਿਲਾਂ ਵੀ ਪਾੜੇ ਗਏ ਆ ਨਾਲੀਆਂ ਦੇ ਵਿੱਚ, ਕਿੰਨਾ ਚਿਰ ਹੋ ਗਿਆ ਸਿੱਟੇ ਦੇ ਸਿੱਟੇ ਗਏ ਆ, ਠੀਕ ਆ। ਉਹਦੇ ਕਰਕੇ ਹੁਣ ਤੱਕ ਇਹ ਬੇਅਦਬੀਆਂ ਜਿਹੜੀਆਂ ਨਹੀਂ ਰੁਕਦੀਆਂ, ਇਹਦੇ ਤੇ ਹੁਣ ਸਖਤ ਕਾਰਵਾਈ ਕਰਨ ਦੀ ਕੋਸ਼ਿਸ਼ ਸਾਡੀ ਜਾਰੀ ਆ, ਕਿਉਂਕਿ ਇੱਕ ਅਸੀਂ ਉਹ ਆਪਣੀ ਬਾਈ ਆ ਟੀਮ ਬਣਾਈ ਆ, ਉਹ ਟੀਮ ਬਣਾਈ ਆ ਬੇਅਦਬੀਆਂ ਖਾਤਰ।
ਜੀ ਬਾਬਾ
ਜਿਹੜਾ ਬੰਦਾ ਬੇਅਦਬੀਆਂ ਕਰੂਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਠੀਕ ਆ ਜੀ।
ਜੀ। ਠੀਕ ਹੈ।
ਜੇ ਉਹ ਐਕਣ ਹਟਣ ਨਹੀਂ ਹਟਣਗੇ ਬੇਅਦਬੀਆਂ ਕਰਨ, ਫਿਰ ਭਾਈ ਉਹਨਾਂ ਦੇ ਉੱਤੇ ਤੁਹਾਨੂੰ ਪਤਾ ਹੀ ਆ, ਸੋਧਾ ਤਾਂ ਫਿਰ ਲੱਗਣਾ ਹੀ ਲੱਗਣਾ ਵਾ। ਜਦੋਂ ਸੈਲਫ ਡਿਫੈਂਸ ਤੇ ਜਾਂ ਸਾਡੇ ਤੇ ਮਾਰਨ ਦੀ ਕੋਸ਼ਿਸ਼ ਕਰਨਗੇ, ਸਾਡੇ ਅੰਗ ਪਾੜਨ, ਗੁਰੂ ਦੇ ਅੰਗ ਪਾੜਨ ਦੀ ਕੋਸ਼ਿਸ਼ ਕਰਨਗੇ, ਫਿਰ ਫਿਰ ਤੋਂ ਸੈਲਫ ਡਿਫੈਂਸ ਦੇ ਵਿੱਚ ਉਹ ਮਾਰਿਆ ਜਾਵੇ। ਗੁਰੂ ਤਾਂ ਸਾਡਾ ਜਿਉਂਦਾ ਵਾ, ਕਿਉਂਕਿ ਗਿਆਰ੍ਹਵਾਂ ਗੁਰੂ ਆ ਸਾਡਾ ਗੁਰੂ ਗ੍ਰੰਥ ਸਾਹਿਬ ਜੀ। ਜੇ ਉਹਦੇ ਤੇ ਪਿਓ ਤੇ ਕੋਈ ਅਟੈਕ ਕਰੇ ਤਾਂ ਬੱਚਾ ਕੀ ਕਰੂ? ਦੇਖਦਾ ਰਹੂਗਾ ਖੜਾ?
ਜੀ ਜੀ ਬਾਬਾ ਜੀ।
ਠੀਕ ਆ ਕਿ ਨਹੀਂ? ਇਸ ਕਰਕੇ ਭਾਈ ਜੀ ਇਹ ਗੱਲ ਹੋਈ ਆ।
ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।